ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਵੱਡੀ ਅਤੇ ਖਾਸ ਖਬਰ ਜੀ। ਮੁਲਾਜ਼ਮਾਂ ਦੀ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਜਿਹੜੀ ਹੈ, 5 ਫਰਵਰੀ ਨੂੰ ਹੋਵੇਗਾ ਫੈਸਲਾ ਦਾ 12 ਮਹੀਨਿਆਂ ਦੇ ਵਿੱਚ 12 ਕਿਸ਼ਤਾਂ ਦੇ ਵਿੱਚ ਭੁਗਤਾਨ ਦਾ ਪ੍ਰਪੋਜ਼ਲ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਇੱਕ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਛੇਵੇਂ ਪੇ ਕਮਿਸ਼ਨ ਨਾਲ ਜੁੜੇ ਡੀਏ ਏਰੀਅਰ ਨੂੰ ਲੈ ਕੇ ਤੇ ਮੁਲਾਜ਼ਮਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਜਿਹੜੀ ਕਿ ਦਾਇਰ ਸੀ, ਉਹ ਸੀ ਜਿਹੜੀ 3526 ਬਲਵੰਤ ਸਿੰਘ ਵਰਸਿਸ ਅਜੇ ਕੁਮਾਰ ਸੈਨਾ ਮਾਮਲੇ ਦੀ ਸੁਣਵਾਈ 5 ਫਰਵਰੀ 2025 ਨੂੰ ਹਾਈ ਕੋਰਟ ਦੀ ਡਬਲ ਬੈਂਚ ਦੇ ਵਿੱਚ ਹੋਣ ਵਾਲੀ ਹੈ। ਇਹ ਜਿਹੜਾ ਕੇਸ ਹੈ, ਮੁਲਾਜ਼ਮਾਂ ਦੇ ਧਿਆਨ ਦਾ ਜਿਹੜਾ ਕਿ ਕੇਂਦਰ ਬਣਾਇਆ ਹੋਇਆ ਹੈ, ਕਿਉਂਕਿ ਇਸ ਦੇ ਵਿੱਚ ਪਿਛਲੀਆਂ ਸਰਕਾਰਾਂ ਜਿਹੜੀਆਂ ਮੁਲਾਜ਼ਮਾਂ ਜਿਹੜੀਆਂ ਦੇ ਹੱਕ ਦੇ ਵਿੱਚ ਰਹੀਆਂ ਹਨ। ਹਾਈ ਕੋਰਟ ਵੈਬਸਾਈਟ ਦੇ ਅਨੁਸਾਰ ਮਾਮਲੇ ਦੀ ਅਗਲੀ ਸੁਣਵਾਈ 5 ਫਰਵਰੀ ਨੂੰ ਹੋਵੇਗੀ। 18 ਦਸੰਬਰ ਨੂੰ ਹੋਏ ਸੁਣਵਾਈ ਦੇ ਵਿੱਚ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਹੋਇਆ ਸੀ, ਪਰ ਪੰਜਾਬ ਸਰਕਾਰ ਦੇ ਵੱਲੋਂ ਅਪੀਲ ਕਰਨ ਦੇ ਕਾਰਨ ਸੁਣਵਾਈ ਜਿਹੜੀ ਨੂੰ ਅੱਗੇ ਵਧਾਇਆ ਗਿਆ ਹੈ। ਮੁਲਾਜ਼ਮਾਂ ਨੂੰ ਪੂਰਾ ਯਕੀਨ ਹੈ ਕਿ 5 ਫਰਵਰੀ ਦੀ ਜਿਹੜੀ ਸੁਣਵਾਈ ਹੈ ਅੰਤਿਮ ਹੋਵੇਗੀ ਅਤੇ ਉਹਨਾਂ ਨੂੰ ਇਹਦੇ ਅਧਿਕਾਰਾਂ ਦੇ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦਾ ਜਿਹੜਾ ਨਿਆਂਪੂਰਨ ਜਿਹੜਾ ਫੈਸਲਾ ਮਿਲੇਗਾ। ਸੂਤਰਾਂ ਦੇ ਅਨੁਸਾਰ ਪੰਜਾਬ ਸਰਕਾਰ ਦੇ ਵੱਲੋਂ 12 ਮਹੀਨਿਆਂ ਦੇ ਵਿੱਚ 12 ਕਿਸ਼ਤਾਂ ਦੇ ਵਿੱਚ ਡੀਏ ਦਾ ਭੁਗਤਾਨ ਜਿਹੜੀ ਪ੍ਰਪੋਜ਼ਲ ਪੇਸ਼ ਕੀਤਾ ਗਿਆ ਹੈ, ਇਹ ਜਿਸ ਦੇ ਅੰਤਿਮ ਜਿਹੜਾ ਫੈਸਲਾ ਸੁਣਾਉਣ ਤੋਂ ਬਾਅਦ ਹੀ ਹੋਵੇਗਾ। ਸਾਰੇ ਪੈਨਸ਼ਨਰ ਅਤੇ ਮੁਲਾਜ਼ਮ 5 ਫਰਵਰੀ ਦੀ ਸੁਣਵਾਈ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਨ। ਹੁਣ ਦੇਖਣਾ ਇਹ ਹੈ ਕਿ ਇਹ ਕੇਸ ਕਿੰਨਾ ਲੰਬਾ ਚੱਲਦਾ ਹੈ ਤੇ ਅੰਤਿਮ ਫੈਸਲਾ ਕਿਸ ਪਾਸੇ ਜਾਂਦਾ ਹੈ। ਅਤੇ ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।